ਭਾਰੀ ਬਰਸਾਤ ਕਾਰਨ ਗਰੀਬ ਪਰਿਵਾਰ ਦੇ ਕੋਠੇ ਦੀ ਛੱਤ ਡਿੱਗੀ, ਪਰਿਵਾਰ ਦਾਨੇਵਾਲ ਮੇਲੇ 'ਚ ਗਿਆ ਹੋਣ ਕਾਰਨ ਜਾਨੀ ਨੁਕਸਾਨ ਤੋਂ ਹੋਇਆ ਬਚਾਅ। ਬੀਤੇ ਦਿਨ ਤੜਕਸਾਰ ਹੋਈ ਭਾਰੀ ਬਰਸਾਤ ਨਾਲ ਗਰੀਬ ਪਰਿਵਾਰ ਦੇ ਕੋਠੇ ਦੀ ਛੱਤ ਡਿੱਗ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਦਿਲਬਾਗ ਸਿੰਘ ਪੁੱਤਰ ਕਰਮ ਚੰਦ ਤੇ ਉਸ ਦੀ ਪਤਨੀ ਵਾਸੀ ਪਿੰਡ ਖੁਖਰੈਣ ਨੇ ਭਰੇ ਮਨ ਨਾਲ ਦੱਸਿਆ ਕਿ ਬੀਤੇ ਦਿਨ ਤੜਕਸਾਰ ਹੋਈ ਭਾਰੀ ਬਰਸਾਤ ਕਾਰਨ ਉਨ੍ਹਾਂ ਦੇ ਕਮਰੇ ਦੀ ਛੱਤ ਡਿੱਗ ਪਈ, ਜਿਸ ਕਾਰਨ ਕਮਰੇ ਅੰਦਰ ਪਿਆ ਸਮਾਨ, ਮੋਟਰਸਾਈਕਲ, ਫਰਿੱਜ, ਵਾਸ਼ਿੰਗ ਮਸ਼ੀਨ, ਪੇਟੀਆਂ, ਸੋਫੇ ਆਦਿ ਥੱਲੇ ਆ ਜਾਣ ਕਾਰਨ ਨੁਕਸਾਨੇ ਗਏ। ਪ੍ਰਮਾਤਮਾ ਦੀ ਕਿਰਪਾ ਨਾਲ ਉਨ੍ਹਾਂ ਦਾ ਪਰਿਵਾਰ ਦਾਨੇਵਾਲ ਵਿਖੇ ਚੱਲ ਰਹੇ ਮੇਲੇ ਵਿੱਚ ਗਿਆ ਹੋਣ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਗਰੀਬ ਪਰਿਵਾਰ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀਆਂ ਪਾਸੋਂ ਮਦਦ ਦੀ ਗੁਹਾਰ ਲਗਾਈ ਹੈ। ਕਪੂਰਥਲਾ ਤੋਂ ਕੈਮਰਾਮੈਨ ਸੁਰਜੀਤ ਸਿੰਘ ਗੋਰਾ ਨਾਲ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਕੌਰ।
ਕਿਹੜਾ ਪਿੰਡ ਹੈ?
ਖੁਖਰੈਣ।
ਤੇ ਕੀ ਗੱਲ ਹੋਈ ਆ ਜਿਹੜੀ ਤੁਹਾਡੀ ਛੱਤ ਡਿੱਗੀ?
ਭਾਜੀ, ਇਹ ਮੀਂਹ ਦੇ ਨਾਲ ਡਿੱਗੀ। ਅਸੀਂ ਬਾਬੇ ਦੇ ਗਏ ਸੀਗੇ ਦਾਨੇਵਾਲ, ਪਰਿਵਾਰ ਸਾਰਾ ਹੀ ਉੱਥੇ ਗਏ ਹੋਏ ਸੀ ਤੇ ਬਾਕੀ ਮੀਂਹ ਦੇ ਨਾਲ ਛੱਤ ਡਿੱਗ ਗਈ ਤੇ ਪਰਿਵਾਰ ਦਾ ਬਚਾਅ ਹੋ ਗਿਆ ਵਾ, ਪਰ ਸਮਾਨ ਦਾ ਥੋੜ੍ਹਾ ਨੁਕਸਾਨ ਹੋਇਆ ਵਾ।
ਕਿੰਨਾ ਕੁ ਸਮਾਨ ਦਾ ਨੁਕਸਾਨ ਹੋਇਆ?
ਸੰਗਨਾ ਪੇਟੀਆਂ ਵੀ ਖ- ਟੁੱਟ ਗਈਆਂ ਵਾ, ਸਿਲੰਡਰ ਦੇ ਉੱਤੇ ਉਹ ਵੀ ਖਰਾਬ ਹੋ ਗਿਆ, ਫਰਿੱਜ ਖਰਾਬ ਹੋ ਗਈ ਆ, ਫਰਿੱਜ ਵੀ ਸੀ ਥੱਲੇ, ਸੋਫੇ ਪਏ ਸੀ, ਸੋਫੇ ਖਰਾਬ ਹੋ ਗਏ, ਉਹ ਵੀ ਟੁੱਟ ਗਏ ਸੋਫੇ ਵੀ।
ਕੀ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੋ ਮੰਗ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।